ਹਉ ਪਾਪੀ ਤੂੰ ਬਖਸ਼ਣਹਾਰ, ਹਉ ਪਾਪੀ ਤੂੰ ਬਖਸ਼ਣਹਾਰ।
ਗੁਰੂ ਬਖਸ਼ਣਹਾਰ ਹੈ, ਗੁਰੂ ਦਾ ਦਰ ਬਖਸ਼ਣਹਾਰ ਹੈ। ਸਿੱਖ ਕੌਮ ਇੱਕ ਅਜਿਹੀ ਕੌਮ ਹੈ ਜਿਨ੍ਹਾਂ ਕੋਲ ਕੋਈ ਚੜ੍ਹ ਕੇ ਆਉਂਦਾ ਤਾਂ ਉਹਦੀ ਧੌਣ ਲਾਹ ਦਿੱਤੀ ਜਾਂਦੀ ਹੈ ਤੇ ਜੇ ਕੋਈ ਨਿਵ ਕੇ ਆਉਂਦਾ ਤਾਂ ਉਸ ਨੂੰ ਗਲ ਲਾਇਆ ਜਾਂਦਾ। ਸਿੱਖੀ ਦਾ ਇਹ ਫਲਸਫਾ ਇਹੀ ਹੈ ਕਿ ਜਿਸ ਨੇ ਆਪਣੀ ਗਲਤੀ ਮੰਨ ਲਈ ਤਾਂ ਵੱਡਾ ਦਿਲ ਦਿਖਾ ਕੇ ਕੌਮ ਉਸ ਨੂੰ ਆਪਣੇ ਕਲਾਵੇ 'ਚ ਲੈ ਲੈਂਦੀ ਹੈ। ਤੇ ਇਤਿਹਾਸ ਵੀ ਗਵਾਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੇ ਵੀ ਆਪਣੀ ਗਲਤੀ ਮੰਨ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦਿਆਂ ਧਾਰਮਿਕ ਸਜ਼ਾ ਮਨਜ਼ੂਰ ਕੀਤੀ ਤੇ ਪੂਰੇ ਪੰਥ ਨੇ ਉਹਨਾਂ ਨੂੰ ਗਲ ਨਾਲ ਲਾਇਆ। ਤੇ ਹੁਣ ਅੱਜ ਦੇ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਤਤਕਾਲੀ ਕੈਬਨਿਟ ਕੋਰ ਕਮੇਟੀ ਅਤੇ ਹੋਰਨਾਂ ਕੁਝ ਆਗੂਆਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਹੈ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕੂੜ ਪ੍ਰਚਾਰ ਵੀ ਹੋ ਰਿਹਾ। ਜਥੇਦਾਰ ਸਾਹਿਬਾਨ ਵੱਲੋਂ ਸੁਣਾਈ ਗਈ ਸਜ਼ਾ ਤੇ ਕਿੰਤੂ ਪਰੰਤੂ ਵੀ ਕੀਤਾ ਜਾ ਰਿਹਾ। ਪਰ ਸਿੱਖ ਪ੍ਰਚਾਰਕ, ਢਾਡੀ ਤੇ ਕਥਾਵਾਚਕਾਂ ਵੱਲੋਂ ਗੁਰਬਾਣੀ ਅਨੁਸਾਰ ਅਜਿਹੇ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ, ਜਿਨ੍ਹਾਂ ਨੇ ਸੁਖਬੀਰ ਬਾਦਲ ਸਣੇ ਤਤਕਾਲੀ ਕੈਬਨਿਟ ਨੂੰ ਸੁਣਾਈ ਸਜ਼ਾ ਤੇ ਸਵਾਲ ਖੜੇ ਕੀਤੇ ਸਨ।
ਖੈਰ, ਗੁਰੂ ਤੇਗ ਬਹਾਦਰ ਸਾਹਿਬ ਦੀ ਮਹਿਮਾ, ਗੁਰ ਪਰਮੇਸ਼ਰ ਗੁਰ ਗੋਬਿੰਦ, ਗੁਰ ਕਰਤਾ ਗੁਰ ਸਦ ਬਖਸ਼ੰਦ। ਗੁਰੂ ਅਕਾਲ ਸਰੂਪ ਹੈ, ਕਰਨਹਾਰ ਹੈ, ਬਖਸ਼ਿੰਦ ਹੈ, ਫੋਰਐਵਰ ਫੋਰਗਿਵਿੰਗ, ਸਦਾ ਹੀ ਮਾਫ ਕਰ ਦਿੰਦਾ ਹੈ, ਭੁੱਲਾਂ ਕਰਨ ਵਾਲਿਆਂ ਨੂੰ ਬਖਸ਼ ਦਿੰਦਾ ਹੈ। ਇਹਦੇ ਆਪਾਂ ਹੀ ਇੱਕ ਦੂਜੇ ਨੂੰ ਮਾਫ ਨਹੀਂ ਕਰਦੇ। ਕੋਈ ਆਪਦੇ ਧੜੇ ਦਾ ਮਾਫੀ ਦੇ ਦਿਓ, ਦੂਜੇ ਦੇ ਧੜੇ ਦਾ ਇਹਨੂੰ ਫਾਂਸੀ ਲਾ ਦਿਓ, ਸਾਡਾ ਸੁਭਾਅ ਇਦਾਂ ਦਾ ਹੈ। ਜਦੋਂ ਕੋਈ ਬੱਜਰ ਕੁਰਹਿਤ ਕਰਦਾ ਹੈ ਨਾ, ਪੰਜਾਂ ਪਿਆਰਿਆਂ ਦੇ ਪੇਸ਼ ਹੋਵੇ ਜਾਂ ਪੰਜ ਸਿੰਘ ਸਾਹਿਬਾਨਾਂ ਦੇ ਅਕਾਲ ਤਖਤ ਤੇ ਪੇਸ਼ ਹੋਵੇ, ਕੋਈ ਗੁਨਾਹ, ਕੋਈ ਅਪਰਾਧ, ਕੋਈ ਪਾਪ, ਉਹ ਜੇ ਤੇ ਮੇਰੇ ਧੜੇ ਦਾ ਤੇ ਮੇਰਾ ਜ਼ੋਰ ਲੱਗਾ ਹੁੰਦਾ ਵੀ ਇਹਦੇ ਤੇ ਨਰਮੀ ਵਰਤਣ ਹੁਣ ਪੰਜ ਪਿਆਰੇ ਸਿੰਘ ਸਾਹਿਬ। ਜੇ ਤੁਹਾਡੇ ਧੜੇ ਦਾ ਤੇ ਮੈਂ ਕਹਿਣਾ ਵੀ ਇਹਨੂੰ ਫਾਂਸੀ ਲਾ ਦਿਓ, ਇਹਨੂੰ ਛੱਡਣਾ ਨਹੀਂ ਹੈ। ਤੇ ਜੇ ਨਰਮ ਹੋ ਗਏ ਜਥੇਦਾਰ, ਇਹਦੇ ਗਦਾਰ ਨੇ ਜੀ। ਤੇ ਜੇ ਆਪਦੇ ਆਲੇ ਤੇ ਨਰਮ ਹੋ ਜਾਣ ਫਿਰ ਪੰਥਕ ਨੇ ਜੀ। ਉਹ ਤੁਹਾਡੇ ਹਿਸਾਬ ਨਾਲ, ਸਾਡੇ ਹਿਸਾਬ ਨਾਲ ਸਿੱਖੀ ਸਿਧਾਂਤ ਨਹੀਂ ਚੱਲਦਾ। ਸਿਧਾਂਤ ਵਿੱਚ ਮੇਰ ਤੇਰ ਨਹੀਂ ਹੁੰਦੀ। ਕਈ ਵਾਰ ਆਪਾਂ ਮਖੌਲ ਉਡਾਉਨੇ ਵੀ ਤਨਖਾਹ ਲਾਤੀ ਪੰਜ ਪਿਆਰਿਆਂ ਸਿੰਘ ਸਾਹਿਬਾਨਾਂ, ਸਾਨੂੰ ਤੇ ਅੱਜ ਪਤਾ ਲੱਗਾ ਭਾਂਡੇ ਮਾਂਜਣੇ, ਬਾਣੀ ਪੜ੍ਹਨਾ ਕਿ ਸਜ਼ਾ ਹੈ, ਤਨਖਾਹ ਹੈ। ਐਡੀ ਮੋਟੀ ਬੁੱਧੀ ਹੋ ਗਈ ਸਾਡੇ ਲੋਕਾਂ ਦੀ। ਫੇਸਬੁੱਕ ਤੇ ਸਾਰੇ ਸੋਸ਼ਲ ਮੀਡੀਆ ਤੇ ਇਦਾਂ ਦੇ ਵਿਦਵਾਨ ਨੇ। ਉਹ ਭਾਈ ਜੀ, ਉਹ ਦੁਨਿਆਵੀ ਤਖਤ ਨਹੀਂ ਹੈ ਜਿੱਥੇ ਫਾਂਸੀ ਦਿੱਤੀ ਜਾਵੇ।
ਕਦੇ ਰਹਿਤ ਦਾ ਖਰੜਾ ਪੜ੍ਹਿਓ, ਤਨਖਾਹ ਦਾ ਭਾਵ ਹੁੰਦਾ ਸੇਵਾ ਲਾਉਣੀ। ਭਾਈ ਤੂੰ ਮਨ ਦਾ ਮੈਲਾ ਹੈ, ਤੂੰ ਪਾਪ ਕੀਤਾ ਹੈ, ਇੰਨੇ ਪਾਠ ਜਪਜੀ ਸਾਹਿਬ ਦੇ ਕਰ, ਭਾਂਡੇ ਮਾਂਜ, ਸੇਵਾ ਕਰ, ਝਾੜੂ ਪੋਚਾ ਕਰ, ਇਹ ਤਨਖਾਹ ਹੈ, ਇਹ ਸਜ਼ਾ ਹੈ, ਸੇਵਾ ਦੇ ਰੂਪ ਵਿੱਚ ਤੈਨੂੰ ਲੱਗੀ ਹੈ। ਜਿਵੇਂ ਜਿਵੇਂ ਇਹ ਸੇਵਾ ਕਰੇਗਾ ਤੇਰਾ ਮਨ ਨਿਰਮਲ ਹੋਵੇ ਤੇ ਤੂੰ ਗਾਂਹ ਤੋਂ ਪਾਪ ਨਾ ਕਰੇ। ਆਹ ਹੁੰਦੀ ਹੈ ਤਨਖਾਹ। ਇੱਕ ਉਦਾਹਰਣ ਦੇਣਗੇ ਜੀ, ਮਹਾਰਾਜਾ ਰਣਜੀਤ ਸਿੰਘ ਨੂੰ ਤੇ ਕੋਰੜਿਆਂ ਦੀ ਸਜ਼ਾ ਲਾ ਦਿੱਤੀ ਅਕਾਲੀ ਫੂਲਾ ਸਿੰਘ ਨੇ। ਮਾਰੇ ਤੇ ਨਹੀਂ, ਜੇ ਮਾਰੇ ਨੇ ਤੇ ਵਿਖਾਓ ਇਤਿਹਾਸ 'ਚ, ਸਜ਼ਾ ਲਾਈ ਹੈ। ਤੇ ਜਦੋਂ ਸਿਰ ਝੁਕਾ ਲਿਆ ਮਹਾਰਾਜਾ ਰਣਜੀਤ ਸਿੰਘ ਨੇ ਤੇ ਅਕਾਲੀ ਫੂਲਾ ਸਿੰਘ ਨੇ ਗਲ ਨਾਲ ਲਾ ਲਿਆ ਵੀ ਆਹ ਹੰਕਾਰ ਹੀ ਮਾਰਨਾ ਸੀ, ਆਹ ਔਗਣ ਹੀ ਕੱਢਣਾ ਸੀ ਤੁਹਾਡੇ ਚੋਂ। ਕਿਤੇ ਤੁਹਾਨੂੰ ਸਿਧਾਂਤ ਇਹ ਨਹੀਂ ਆਖੇਗਾ ਵੀ ਸਿਰ ਵੱਢ ਦਿਓ, ਮਾਰ ਦਿਓ, ਵੱਢ ਦਿਓ, ਟੁੱਕ ਦਿਓ। ਸ਼ਰਨ ਆਇਆਂ ਨਾਲ ਪ੍ਰੇਮ ਨਾਲ ਹੀ ਨਜਿੱਠੀਦਾ ਹੈ। ਹਾਂ, ਜੇ ਕੋਈ ਚੜ੍ਹ ਕੇ ਆਵੇ ਮੱਸੇ ਰੰਗੜ ਵਾਂਗੂ ਤੇ ਫਿਰ ਉਹਦੇ ਧੜ ਤੇ ਸਿਰ ਨਹੀਂ ਰਹਿਣ ਦਿੰਦਾ ਖਾਲਸਾ। ਤੇ ਜਿਹੜਾ ਸ਼ਰਨ ਆਉਂਦਾ ਹੈ ਉਹਨੂੰ ਤਨਖਾਹ ਲਾਈਦੀ ਹੈ, ਉਹਨੂੰ ਸੇਵਾ ਲਾਈਦੀ ਹੈ। ਇਹ ਸਿਧਾਂਤ ਸਿੱਖੀ ਦਾ ਹੈ ਔਰ ਸਿਧਾਂਤ ਤੁਹਾਡੇ ਮੇਰੇ ਖਿਆਲਾਂ ਨਾਲ ਬਦਲਦੇ ਨਹੀਂ ਹੁੰਦੇ। ਸਿੱਖੀ ਦਾ ਬਿਰਦ ਹੈ, ਜੋ ਸਰਣੇ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਹਾਂ, ਕੋਈ ਪਖੰਡ ਕਰ ਰਿਹਾ, ਦਿਖਾਵਾ ਕਰ ਰਿਹਾ, ਮਤਲਬ ਲਈ ਝੁਕਿਆ, ਇਹ ਵਾਹਿਗੁਰੂ ਜਾਣੇ। ਪਰ ਗੁਰੂ ਘਰ ਦਾ ਸਿਧਾਂਤ ਹੈ ਜਿਹੜਾ ਪੰਜਾਂ ਪਿਆਰਿਆਂ ਕੋਲ ਤਖਤਾਂ ਦੇ ਉੱਤੇ ਸਿਰ ਝੁਕਾ ਲੈਂਦਾ ਹੈ। ਗੁਰਮਤ ਵਿੱਚ ਕੋਈ ਪੰਕਤੀ ਹੈ ਹੀ ਨਹੀਂ ਜਿੱਥੇ ਲਿਖਿਆ ਹੋਵੇ ਵੀ ਤੁਸੀਂ ਮਾਫ ਨਹੀਂ ਕਰਨਾ।
ਕਾ ਸਮਾਂ ਹੈ, ਰਾਜਨੀਤਿਕ ਬੰਦਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਗੁਨਾਹ ਮੰਨਿਆ ਏ। ਬੜੀ ਵੱਡੀ ਗੱਲ ਹੈ, ਪੂਰੀ ਦੁਨੀਆ ਦੇ ਵਰਲਡ ਦੇ ਸਾਹਮਣੇ ਖਲੋ ਕੇ ਗੁਰੂ ਵੱਲ ਮੁਖ ਕਰਕੇ ਆਪਣੇ ਆਪ ਨੂੰ ਗੁਨਾਹਗਾਰ ਮੰਨ ਲੈਣਾ ਬਹੁਤ ਵੱਡੀ ਗੱਲ ਹੈ ਵੀ ਆਪਣਾ ਗੁਨਾਹ ਮੰਨ ਲੈਣਾ। ਨਾ ਮੰਨਣ ਵਾਲਿਆਂ ਨੂੰ ਸਜ਼ਾਵਾਂ ਹੈ, ਨਾ ਮੰਨਣ ਵਾਲਿਆਂ ਨੂੰ ਦੁੱਖ ਹੈ, ਮੰਨਣ ਵਾਲੇ ਨੂੰ ਗੁਰੂ ਬਖਸ਼ਦਾ ਹੈ। ਗੁਰੂ ਬਖਸ਼ਿੰਦ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਮੇਰੇ ਗੁਰੂ ਦਾ ਸੁਭਾਅ ਹੈ, ਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਦੇ ਨੇ। ਕਿੱਡੇ ਕਿੱਡੇ ਪਾਪੀ ਬਖਸ਼ ਦਿੱਤੇ ਮਹਾਰਾਜ ਸਾਹਿਬ ਨੇ। ਤੁਸੀਂ ਇਤਿਹਾਸ ਦੇ ਕਦੇ ਪੰਨੇ ਫਰੋਲ ਕੇ ਵੇਖੋ ਹਾਂ ਕਦੇ। ਚਲੋ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਦਿਆਂ, ਕਿੱਡੇ ਵੱਡੇ ਬਖਸ਼ਿੰਦ ਸੁਭਾਅ ਗੁਰੂ ਸਾਹਿਬ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਸ਼ਹੀਦ ਕੀਤੇ ਔਰੰਗਜ਼ੇਬ ਨੇ। ਗੁਰੂ ਸਾਹਿਬ ਜੀ ਦੇ ਵੱਡੇ ਫਰਜ਼ੰਦਾਂ ਨੂੰ ਚਮਕੌਰ ਦੀ ਗੜ੍ਹੀ ਸ਼ਹੀਦ ਕੀਤਾ, ਅਨੰਦਪੁਰ ਸਾਹਿਬ ਉਜਾੜਿਆ, ਯੁੱਧ ਕੀਤੇ। ਔਰੰਗਜ਼ੇਬ ਨੇ ਇੰਨਾ ਇੰਨਾ ਨੁਕਸਾਨ ਕੀਤਾ ਆ ਗੁਰੂ ਘਰ ਦਾ, ਪਰ ਗੁਰੂ ਗੋਬਿੰਦ ਸਿੰਘ ਔਰੰਗਜ਼ੇਬ ਦੇ ਪੁੱਤ ਦੀ ਫਿਰ ਮਦਦ ਕਰ ਦਿੰਦੇ ਆ।
ਬਹਾਦਰ ਸ਼ਾਹ ਆ, ਬਹਾਦਰ ਸ਼ਾਹ ਨੂੰ ਰਾਜ ਦਵਾਇਆ ਮਹਾਰਾਜ ਦਸਵੇਂ ਪਾਤਸ਼ਾਹ ਨੇ, ਔਰੰਗਜ਼ੇਬ ਦਾ ਪੁੱਤ ਆ ਉਹ। ਤੁਸੀਂ ਅੰਦਾਜ਼ਾ ਲਾਓ ਗੁਰੂ ਗੋਬਿੰਦ ਸਿੰਘ ਕਿੱਡੇ ਬਖਸ਼ਿੰਦ ਆ, ਗੁਰੂ ਸਾਹਿਬ ਕਿੱਡੇ ਬਖਸ਼ਿੰਦ ਆ। ਔਰੰਗਜ਼ੇਬ ਇੰਨਾ ਨੁਕਸਾਨ ਕਰਦਾ ਗੁਰੂ ਘਰ ਦਾ ਵੀ ਅੰਤ ਕੋਈ ਨਹੀਂ। ਤੇ ਦਇਆ ਦੇ ਦਾਤੇ ਜੋ ਦਇਆ ਕਰਨ ਆਉਂਦੇ ਆ ਤੇ ਮਹਾਰਾਜ ਔਰੰਗਜ਼ੇਬ ਦੇ ਪੁੱਤ ਨੂੰ ਵੀ ਬਖਸ਼ ਦਿੰਦੇ ਆ। ਕਿੱਡੀ ਵੱਡੀ ਦਇਆ ਏ। ਕਿਉਂਕਿ ਜੇ ਹੁਣ ਮੰਨ ਲਓ, ਚਲੋ ਦੂਜੀ ਗੱਲ ਮੈਂ ਕਹਿ ਦੇਣਾ, ਹੋਰ ਉਦਾਹਰਨ ਦੇ ਦੇਣਾ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸ਼ਾਹਜਹਾਂ ਨੇ ਚਾਰ ਜੰਗਾਂ ਕੀਤੀਆਂ, ਕਿੰਨਾ ਨੁਕਸਾਨ ਕੀਤਾ। ਬੀਬੀ ਵੀਰੋ ਸਾਹਿਬ ਜੀ ਦਾ ਵਿਆਹ ਰੱਖਿਆ ਹੋਇਆ ਏ ਅੰਮ੍ਰਿਤਸਰ ਦੇ ਵਿੱਚ, ਇੰਨੀ ਤਬਾਹੀ ਮਚਾਤੀ ਲਿਆ ਕੇ ਫੌਜ ਨੇ, ਨੁਕਸਾਨ ਹੀ ਨੁਕਸਾਨ ਕਰ ਦਿੱਤਾ ਏ। ਤੇ ਯਾਦ ਰਹਿਓ, ਗੁਰੂ ਹਰ ਰਾਏ ਸਾਹਿਬ ਕੋਲ ਜਦੋਂ ਸ਼ਾਹਜਹਾਂ ਗਿਆ ਸੀ ਨਾ ਕੀਰਤਪੁਰ ਸਾਹਿਬ, ਤੇ ਉਹ ਝੁਕ ਕੇ ਗਿਆ, ਮਾਫੀ ਮੰਗ ਕੇ ਗਿਆ, ਤੇ ਉਹ ਗੁਰੂ ਹਰ ਰਾਏ ਸਾਹਿਬ ਨਿਰਵੈਰ ਗੁਰੂ ਨੇ ਫਿਰ ਬਖਸ਼ ਦਿੱਤਾ।
ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਆਇਆ ਬਿਲਕੁਲ ਦਰੁਸਤ ਆਇਆ, ਬਿਲਕੁਲ ਦਰੁਸਤ ਆਇਆ। ਪੰਥ ਦੀ ਰਹਿਨਮਾਈ ਕੀਤੀ ਆ ਜਥੇਦਾਰਾਂ ਨੇ, ਮੁਬਾਰਕ ਆ ਜਥੇਦਾਰਾਂ ਨੂੰ, ਉਹਨਾਂ ਨੇ ਪੰਥ ਦੀਆਂ ਰਵਾਇਤਾਂ ਨੂੰ ਸਾਂਭਿਆ ਤੇ ਦੁਨੀਆ 'ਚ ਇੱਕ ਮੈਸੇਜ ਗਿਆ ਕਿ ਸਰਵ ਉੱਚ ਸ਼੍ਰੀ ਅਕਾਲ ਤਖਤ ਸਾਹਿਬ ਹੀ ਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹ ਮੈਸੇਜ ਗਿਆ ਦੁਨੀਆ ਭਰ ਦੇ ਅੰਦਰ। ਹੁਣ ਇੱਥੇ ਕਈ ਬੰਦੇ ਕਹੀ ਜਾਂਦੇ ਉਹਨੂੰ ਕੋੜੇ ਨਹੀਂ ਮਾਰੇ, ਉਹਨੂੰ ਗੋਲੀ ਮਾਰ ਦਿਓ, ਉਹਨੂੰ ਆਹ ਕਰ ਦਿਓ। ਬੰਦਾ ਪੰਜ ਬੰਦਿਆਂ 'ਚ ਖਲੋ ਕੇ ਮੰਨ ਜੇ ਨਾ ਇਹ ਗਲਤੀ ਆ ਯਾਰ ਮੇਰੀ, ਲੋਕੀ ਉਹਨੂੰ ਆਂਦੇ ਛੱਡ ਛੱਡ ਪਾਸੇ, ਉਹ ਗਲਤੀ ਮੰਨ ਗਿਆ। ਗੁਰੂ ਹਰਗੋਬਿੰਦ ਮਹਾਰਾਜ ਦੇ ਅੱਗੇ ਝੋਲੀ ਅੱਡ ਕੇ ਜਦੋਂ ਇਹ ਗੱਲ ਕਹਿ ਦਿੱਤੀ, ਮੰਨ ਜਾਣਾ ਸਭ ਤੋਂ ਵੱਡੀ ਸਜ਼ਾ ਬੰਦੇ ਵਾਸਤੇ। ਇੱਥੇ ਕਈ ਕਹਿੰਦੇ ਕੋੜੇ ਮਾਰ ਦਿਓ। ਮੈਨੂੰ ਇੱਕ ਬੰਦਾ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਬਾਬਾ ਫੂਲਾ ਸਿੰਘ ਨੇ ਕੋੜੇ ਮਾਰੇ। ਮੈਂ ਕਿਹਾ ਗਲਤ ਕਹਿਣਾ, ਕੋੜੇ ਨਹੀਂ ਸੀ ਮਾਰੇ, ਕੋੜੇ ਮਾਰਨ ਦੀ ਸਜ਼ਾ ਦਿੱਤੀ ਸੀ, ਮਾਰਨੇ ਆ, ਮਾਰੇ ਨਹੀਂ ਸੀ ਗਏ, ਕਿਤੇ ਵੀ ਨਹੀਂ ਬੰਨ ਕੇ ਮਾਰੇ ਗਏ। ਆਖਿਆ ਸੀ ਵੀ ਮਾਰਨੇ ਆ, ਪਰ ਜਦੋਂ ਮੰਨ ਗਿਆ ਤੇ ਫਿਰ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਕੋਈ ਗੱਲ ਨਹੀਂ। ਕਈ ਇਤਿਹਾਸ ਨੂੰ ਆਪਣੇ ਤਰੀਕੇ ਨਾਲ ਤੋੜ ਮਰੋੜ ਕੇ ਆਖੀਦਾ ਮਾਰੇ ਸੀ, ਮਾਰੇ ਨਹੀਂ ਆ, ਪਰ ਉਹ ਵੱਜਿਆਂ ਵਰਗੇ ਹੀ ਆ। ਹੁਣ ਜਦੋਂ ਵੀ ਅਕਾਲੀ ਬਾਬਾ ਫੂਲਾ ਸਿੰਘ ਦਾ ਨਾਂ ਆਊ, ਮਹਾਰਾਜਾ ਰਣਜੀਤ ਸਿੰਘ ਦਾ ਨਾਂ ਆਊ, ਕੋੜਿਆਂ ਦਾ ਜ਼ਿਕਰ ਤੇ ਆਉਂਦਾ ਨਾ, ਮਾਰੇ ਨਹੀਂ। ਤੇ ਮੇਰੇ ਵਰਗੇ ਬੰਦਿਆਂ ਨੇ ਕ੍ਰਿਟੀਸਾਈਜ਼ ਕਰੀ ਜਾਣਾ। ਮੈਨੂੰ ਆ ਵੀਡੀਓ ਜਦੋਂ ਪੈ ਗਈ, ਮੈਨੂੰ ਕਈਆਂ ਨੇ ਥੱਲੇ ਗਾਲਾਂ ਕੱਢਣੀਆਂ ਵੀ ਸ਼ਾਇਦ ਬਾਦਲਾਂ, ਮੈਂ ਕੋਈ ਬਾਦਲਾਂ ਦਾ ਚਮਚਾ ਨਹੀਂ, ਮੈਂ ਕੋਈ ਸੁਖਬੀਰ ਬਾਦਲ ਦਾ ਚਮਚਾ ਨਹੀਂ, ਪਰ ਬੁਲਾਰਾ ਹੋਣ ਦੇ ਨਾਤੇ ਨਹੀਂ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਅੱਗੇ ਸਿਰ ਝੁਕਾਓ ਆਪਣਾ, ਇਹਦੇ ਨਾਲ ਸਹੀ ਮੈਸੇਜ ਜਾਊਗਾ। ਹੁਣ ਤੇ ਵੀ ਗੱਲ ਆਈ, ਸ਼ਾਇਦ ਅਸੀਂ ਆਉਂਦੇ ਸਾਂ ਵੀ ਗੋਲੀ ਵੀ ਚੱਲੀ ਆ, ਜਥੇਦਾਰ ਦਾ ਬਿਆਨ ਆ।
ਵੀ ਗਲਤ ਹੋਇਆ, ਇਹ ਗੋਲੀ ਉਹਦੇ ਤੇ ਨਹੀਂ ਚੱਲੀ, ਅਕਾਲ ਤਖਤ ਸਾਹਿਬ ਦੇ ਹੁਕਮ ਤੇ ਚੱਲੀ ਆ। ਤੇ ਹੋ ਗਿਆ ਨਾ ਸਾਰਾ ਹੀ ਕੰਮ ਗਲਤ। ਜੇ ਪੰਥ ਦਾ ਜਥੇਦਾਰ ਇੰਨੀ ਗੱਲ ਕਹਿ ਦੇਵੇ, ਫਿਰ ਗੋਲੀ ਚਲਾਉਣ ਵਾਲਿਆਂ ਨੂੰ ਸਮਝਣਾ ਚਾਹੀਦਾ ਇਹ ਗੁਰੂ ਰਾਮਦਾਸ ਦਾ ਘਰ ਸੀ। ਇਹ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਕਿੱਡਾ ਗਲਤ ਮੈਸੇਜ ਦੁਨੀਆ ਤੱਕ ਜਾਊਗਾ। ਸਾਰੇ ਸੰਸਾਰ ਦੀ ਸੰਗਤ ਉੱਥੇ ਮੱਥਾ ਟੇਕਣ ਡਈ ਇਹਨਾਂ ਦਿਨਾਂ ਦੇ ਵਿੱਚ।
ਮੈਨੂੰ ਆ ਕਿਸੇ ਬੰਦੇ ਨੇ ਰਸਤੇ 'ਚ ਹੀ ਦੱਸਿਆ ਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਭਾਈ ਸੁਖਬੀਰ ਸਿੰਘ ਹੋਣਾਂ ਦੇ ਉੱਤੇ ਕਿਸੇ ਨੇ ਗੋਲੀ ਚਲਾ ਦਿੱਤੀ। ਕਿੱਡੇ ਪਾਪੀ ਤੇ ਕਿੱਡੇ ਦੁਸ਼ਟ ਲੋਕ ਹੋਣਗੇ ਉਹ ਜਿਨ੍ਹਾਂ ਨੇ ਇੱਕ ਸਾਡੇ ਗੁਰੂਆਂ ਦੇ ਸਥਾਨ ਨੂੰ ਵੀ ਨਹੀਂ ਦੇਖਿਆ। ਕੀ ਉਹ ਲੋਕ ਕੋਈ ਉਹਨਾਂ ਨੂੰ ਖਾਲਸੇ ਕਹਿ ਦਿਓਗੇ ਜਾਂ ਉਹਨਾਂ ਨੂੰ ਸਿੱਖ ਕਹਿ ਦਿਓਗੇ? ਉਹ ਤਾਂ ਦੁਸ਼ਟ ਲੋਕ ਆ ਜਿਹੜੇ ਇਹੋ ਜਿਹੇ ਕੰਮ ਕਰਨ ਵਾਲੇ ਆ। ਆਪਣੇ ਗੁਰੂ ਦਾ ਵੀ ਡਰ ਨਹੀਂ ਮੰਨਿਆ ਭੋਰਾ।
ਸਿੱਖ ਧਰਮ ਦਾ ਫਲਸਫਾ ਇਹ ਨਹੀਂ ਕਹਿੰਦਾ ਕਿ ਜੇ ਕੋਈ ਨਿਵ ਕੇ ਆਂਦਾ, ਮਾਫੀ ਮੰਗਦਾ, ਉਸ ਨੂੰ ਜ਼ਲੀਲ ਕੀਤਾ ਜਾਏ, ਨਾ ਹੀ ਉਹਨਾਂ ਨੂੰ ਕੋਈ ਦੁਨਿਆਵੀ ਅਦਾਲਤਾਂ ਵਾਂਗ ਸਜ਼ਾ ਲਾਈ ਜਾਵੇ। ਸਿੱਖੀ ਫਲਸਫੇ ਦੇ ਵਿੱਚ ਤਾਂ ਇਹ ਹੈ ਕਿ ਜਿਸ ਨੂੰ ਗਲਤੀ ਦਾ ਅਹਿਸਾਸ ਹੋ ਗਿਆ, ਉਸ ਨੂੰ ਧਾਰਮਿਕ ਸੇਵਾ ਲਾਈ ਜਾਵੇ। ਗੁਰਬਾਣੀ ਸੁਣਨ ਦੀ, ਗੁਰੂ ਘਰ ਦੇ ਵਿੱਚ ਸੇਵਾ ਕਰਨ ਦੀ, ਜੂਠੇ ਭਾਂਡਿਆਂ ਦੀ ਅਤੇ ਹੋਰ ਆਦਿ, ਤਾਂ ਜੋ ਉਹ ਆਪਣੀ ਕੀਤੀ ਗਲਤੀ ਦਾ ਪਸ਼ਚਾਤਾਪ ਕਰ ਸਕੇ, ਆਪਣੀ ਭੁੱਲ ਬਖਸ਼ਾ ਲਵੇ। ਸੋ ਸੋਸ਼ਲ ਮੀਡੀਆ ਤੇ ਜਥੇਦਾਰ ਸਾਹਿਬਾਨਾਂ ਦੇ ਫੈਸਲੇ ਤੇ ਕਿੰਤੂ ਪਰੰਤੂ ਕਰਨ ਵਾਲਿਆਂ ਨੂੰ ਇੱਕ ਵਾਰ ਗੁਰਬਾਣੀ ਤੇ ਇਤਿਹਾਸ ਨੂੰ ਜ਼ਰੂਰ ਦੇਖ ਲੈਣਾ ਚਾਹੀਦਾ ਕਿ ਸਿੱਖੀ ਦਾ ਮਤਲਬ ਜੋੜਨਾ, ਨਾ ਕਿ ਤੋੜਨਾ। Bureau report, PTC news.